ਆਓ ਅਸੀਂ ਦੇਖਦੇ ਹਾਂ ਯੋਹੰਨਾ 11 ਅਧਿਆਇ ਉਹਦੀ 40 ਨੰਬਰ ਆਇਤ ਦੇ ਵਿੱਚ ਯਿਸੂ ਨੇ ਉਹਨੂੰ ਕਿਹਾ ਕਿ ਮੈਂ ਤੈਨੂੰ ਨਹੀਂ ਆਖਿਆ ਭਈ ਜੇ ਤੂੰ ਪ੍ਰਤੀਤ ਕਰੇ ਤਾਂ ਪਰਮੇਸ਼ਵਰ ਦੀ ਵਡਿਆਈ ਵੇਖੇਂਗੀ?
जय मसीह की आप सभी को। आइए हम इस प्रभु की दासी की इस वीडियो को देखें। ਹਾਲੇਲੂਇਆ, ਧੰਨਵਾਦ।
ਹਾਲੇਲੂਇਆ। ਆਪਾਂ ਹੁਣੇ ਗੱਲ ਕਰ ਰਹੇ ਸੀ ਮੁਰਦਾ ਜ਼ਿੰਦਾ ਹੋਣ ਦੀ ਗੱਲ। ਇੱਥੇ ਲਾਜ਼ਰਸ ਜੋ ਪ੍ਰਭੂ ਯੀਸੂ ਮਸੀਹ ਜੀ ਦਾ ਦੋਸਤ ਵੀ ਆ, ਪ੍ਰਭੂ ਯੀਸੂ ਮਸੀਹ ਦੇ ਚੇਲਿਆਂ ਦੇ ਵਾਂਗੂ ਪਿਆਰ ਕਰਨ ਵਾਲਾ ਵੀ ਆ, ਤਾਂ ਉਹ ਮਰ ਚੁੱਕਿਆ ਆ ਔਰ ਉਹਦੀਆਂ ਭੈਣਾਂ ਰੋਂਦੀਆਂ ਆ। ਪ੍ਰਭੂ ਯੀਸੂ ਮਸੀਹ ਕਬਰ ਦੇ ਬੂਹੇ ਤੇ ਖੜੇ ਆ। ਉਹਨਾਂ ਨੇ ਕਿਹਾ, ਪੱਥਰ ਨੂੰ ਪਾਸੇ ਕਰ ਦਿਓ। ਔਰ ਪ੍ਰਭੂ ਯੀਸੂ ਮਸੀਹ ਇੱਥੇ ਉਹਦੀ ਭੈਣ ਨੂੰ ਕੀ ਕਹਿ ਰਹੇ ਆ? ਕਹਿੰਦੇ ਕਿ ਮੈਂ ਤੈਨੂੰ ਨਹੀਂ ਆਖਿਆ ਵੀ ਜੇ ਤੂੰ ਪ੍ਰਤੀਤ ਕਰੇ ਤਾਂ ਪਰਮੇਸ਼ਵਰ ਦੀ ਵਡਿਆਈ ਵੇਖੇਂਗੀ? ਜਿਹੜਾ ਪ੍ਰਤੀਤ ਕਰੂਗਾ, ਜਿਹੜਾ ਵਿਸ਼ਵਾਸ ਕਰੂਗਾ, ਉਹ ਜ਼ਰੂਰ ਆਪਣੇ ਜੀਵਨ ਦੇ ਵਿੱਚ ਪਰਮੇਸ਼ਵਰ ਦੀ ਮਹਿਮਾ ਨੂੰ ਦੇਖੇਗਾ। ਹਾਲੇਲੂਇਆ। ਤੁਸੀਂ ਜ਼ਰੂਰ ਪਰਮੇਸ਼ਵਰ ਦੀ ਮਹਿਮਾ ਨੂੰ ਦੇਖੋਗੇ ਅਗਰ ਤੁਸੀਂ ਯਕੀਨ ਕਰੋਗੇ ਕਿ ਮੇਰਾ ਪਰਮੇਸ਼ਵਰ ਸਭ ਕੁਝ ਕਰਨ ਦੇ ਲਈ ਸਮਰਥੀ ਆ। ਹਾਲੇਲੂਇਆ। ਜਿਨ੍ਹਾਂ ਦੇ ਜੀਵਨ ਦੇ ਵਿੱਚ ਚਿੰਨ੍ਹ ਚਮਤਕਾਰ ਹੁੰਦੇ ਆ, ਉਹ ਕੌਣ ਲੋਕੀ ਆ? ਜਿਹੜੇ ਪ੍ਰਤੀਤ ਕਰਦੇ ਆ, ਜਿਹੜੇ ਵਿਸ਼ਵਾਸ ਕਰਦੇ ਆ ਕਿ ਪ੍ਰਭੂ ਮੇਰੇ ਲਈ ਕਰੇਗਾ ਔਰ ਜ਼ਰੂਰ ਕਰੇਗਾ, ਕਿਉਂਕਿ ਮੇਰਾ ਈਮਾਨ ਪਰਮੇਸ਼ਵਰ ਦੇ ਉੱਤੇ ਔਰ ਪ੍ਰਭੂ ਜੀ ਉਹਨਾਂ ਦੇ ਜੀਵਨ ਦੇ ਵਿੱਚ ਕਰਦੇ ਆ। ਹਾਲੇਲੂਇਆ। ਪਰ ਜਿਹੜੇ ਚੁੱਪ ਕਰਕੇ ਬੈਠੇ ਰਹਿੰਦੇ ਆ, ਜਿਹੜੇ ਚੁੱਪ ਕਰਕੇ ਸੁਣਦੇ ਰਹਿੰਦੇ ਆ, ਕੋਈ ਉਹ ਆਪਣੇ ਦਿਲ ਤੱਕ ਉਸ ਚੀਜ਼ ਨੂੰ ਨਹੀਂ ਲੈ ਕੇ ਜਾਂਦੇ, ਕੋਈ ਆਪਣਾ ਟਾਰਗੇਟ ਨਹੀਂ ਸੈੱਟ ਕੀਤਾ, ਕੋਈ ਵਿਸ਼ਵਾਸ ਨਹੀਂ ਵਧਾਇਆ, ਕੋਈ ਈਮਾਨ ਨਹੀਂ ਰੱਖਿਆ, ਉਹਨਾਂ ਦੇ ਜੀਵਨ ਵਿੱਚ ਕਦੀ ਚਮਤਕਾਰ ਨਹੀਂ ਹੁੰਦਾ। ਇੱਥੇ ਇਹ ਨਹੀਂ ਲਿਖਿਆ ਜਿਹੜੇ ਪਰਤਾਉਣ ਲਈ ਆਉਣਗੇ, ਜਿਹੜੇ ਪਰਮੇਸ਼ਵਰ ਨੂੰ ਪਰਤਾਉਣਗੇ ਉਹ ਚਮਤਕਾਰ ਨੂੰ ਦੇਖਣਗੇ, ਉਹ ਪਰਮੇਸ਼ਵਰ ਦੀ ਵਡਿਆਈ ਨੂੰ ਦੇਖਣਗੇ। ਅਗਰ ਕੋਈ ਜਣਾ ਇਹ ਕਵੇ ਕਿ ਮੈਂ ਦੇਖਦਾ ਤੁਹਾਡਾ ਯਿਸੂ ਕਿੱਦਾਂ ਕੰਮ ਕਰਦਾ ਆ, ਤੇਰੇ ਦੇਖਣ ਨਾ ਦੇਖਣ ਨਾਲ ਕੀ ਫਰਕ ਪੈਂਦਾ? ਯਿਸੂ ਤਾਂ ਯਿਸੂ ਆ ਭਾਈ। ਹਾਲੇਲੂਇਆ। ਤੇ ਉਹਨੇ ਯਿਸੂ ਹੀ ਰਹਿਣਾ ਆ। ਹਾਲੇਲੂਇਆ। ਜੇ ਤੂੰ ਕਹਿ ਵੀ ਦਵੇਂ ਕੁਛ ਤੇ ਉਹਨੇ ਬਦਲਣਾ ਨਹੀਂ ਆ। ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਦੇ ਤੁਲ ਨਾ ਕੋਈ ਹੋਇਆ ਤੇ ਨਾ ਕੋਈ ਹੋ ਸਕਦਾ ਆ। ਹਾਲੇਲੂਇਆ। ਤੇ ਮਨੁੱਖਾਂ ਦੇ ਬੋਲਣ ਦੇ ਨਾਲ ਜਾਂ ਚੁੱਪ ਰਹਿਣ ਦੇ ਨਾਲ ਪਰਮੇਸ਼ਵਰ ਨੂੰ ਫਰਕ ਨਹੀਂ ਪੈਂਦਾ। ਅਗਰ ਅਸੀਂ ਪਰਮੇਸ਼ਵਰ ਜੀ ਦੀ ਮਹਿਮਾ ਦੇਖਣੀ ਆ, ਅਗਰ ਕੋਈ ਮਨੁੱਖ ਪਰਮੇਸ਼ਵਰ ਦੀ ਮਹਿਮਾ ਦੇਖਣੀ ਚਾਹੁੰਦਾ ਆ, ਤਾਂ ਪਹਿਲਾਂ ਉਹ ਕੀ ਕਰੇ? ਪ੍ਰਤੀਤ ਕਰੇ। ਹਾਲੇਲੂਇਆ। ਉਹ ਵਿਸ਼ਵਾਸ ਕਰੇ। ਅਗਰ ਅੱਜ ਕੋਈ ਦੁੱਖ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਆਇਆ ਆ, ਤੇ ਉਹ ਚੁੱਪ ਕਰਕੇ ਨਾ ਬੈਠੇ, ਉਹ ਪ੍ਰਤੀਤ ਕਰੇ, ਉਹ ਨਿਹਚਾ ਕਰੇ ਕਿ ਮੈਂ ਸਹੀ ਜਗ੍ਹਾ ਤੇ ਆਇਆ ਹਾਂ, ਮੈਂ ਪਰਮੇਸ਼ਵਰ ਜੀ ਦੀ ਹਜ਼ੂਰੀ ਵਿੱਚ ਆਇਆ, ਅੱਜ ਮੈਂ ਚੰਗਾ ਹੋ ਕੇ ਜਾਵਾਂਗਾ। ਹਾਲੇਲੂਇਆ। ਤੇ ਉਹ ਚੰਗਾ ਹੋ ਜਾਏਗਾ। ਹਾਲੇਲੂਇਆ। ਅਗਰ ਅੱਜ ਕੋਈ ਇੱਥੇ ਦੁਖੀ ਆਇਆ ਆ ਤਾਂ ਉਹ ਪ੍ਰਤੀਤ ਕਰੇ ਕਿ ਮੈਂ ਪ੍ਰਤੀਤ ਕਰਦਾ, ਮੈਂ ਪਰਮੇਸ਼ਵਰ ਦੀ ਮਹਿਮਾ ਨੂੰ ਦੇਖਾਂਗਾ, ਅੱਜ ਉਹਦਾ ਦੁੱਖ ਕੱਟਿਆ ਜਾਊਗਾ। ਹਾਲੇਲੂਇਆ। ਅਗਰ ਕੋਈ ਦੁਸ਼ਟ ਦੇ ਬੰਧਨ ਦੇ ਵਿੱਚ, ਉਹ ਪ੍ਰਤੀਤ ਕਰੇ ਕਿ ਯੀਸੂ ਮਸੀਹ ਬੰਧਨਾਂ ਨੂੰ ਤੋੜਨ ਦੀ ਸਾਮਰਥ ਰੱਖਣ ਵਾਲੇ ਪਰਮੇਸ਼ਵਰ ਆ, ਤੇ ਅੱਜ ਉਹ ਸਾਰੇ ਬੰਧਨਾਂ ਤੋਂ ਨਜਾਤ ਪਾਊਗਾ। ਹਾਲੇਲੂਇਆ।
ਤਾਂ ਪ੍ਰਤੀਤ ਕਰਨ ਵਾਲੇ ਪਰਮੇਸ਼ਵਰ ਦੀ ਮਹਿਮਾ ਨੂੰ ਦੇਖਦੇ ਆ। ਹਾਲੇਲੂਇਆ। ਤੇ ਜਦੋਂ ਉਹਨਾਂ ਭੈਣਾਂ ਨੇ ਪ੍ਰਤੀਤ ਕੀਤੀ, ਪ੍ਰਭੂ ਯਿਸੂ ਮਸੀਹ ਨੇ ਲਾਜ਼ਰ ਨੂੰ ਕਿਹਾ, "ਆ ਜਾ ਕਬਰ ਚੋਂ ਬਾਹਰ।" ਤੇ ਕੀ ਹੋਇਆ? ਲਾਜ਼ਰ ਕਬਰ ਚੋਂ ਬਾਹਰ ਆ ਗਿਆ। ਹਾਲੇਲੂਇਆ। ਅੱਜ ਉਹ ਚੀਜ਼ਾਂ ਜਿਹੜੀਆਂ ਤੁਹਾਨੂੰ ਲੱਗਦੀਆਂ ਨਹੀਂ, ਇਹ ਕਦੀ ਹੋ ਹੀ ਨਹੀਂ ਸਕਦਾ, ਇਹ ਕਦੀ ਮਿਲ ਨਹੀਂ ਸਕਦਾ, ਅੱਜ ਤੁਸੀਂ ਪ੍ਰਤੀਤ ਕਰੋ ਕਿ ਉਹ ਤੁਹਾਡੇ ਲਈ ਹੋ ਚੁੱਕਿਆ ਆ, ਉਹ ਤੁਹਾਡੀਆਂ ਆ, ਤੁਹਾਡੇ ਕੋਲੇ ਆ ਰਹੀਆਂ ਆ। ਤਾਂ ਯਿਸੂ ਮਸੀਹ ਉਹਨਾਂ ਨੂੰ ਕਹਿ ਰਹੇ ਕਿ ਆ ਜਾਓ, ਕਬਰ ਚੋਂ ਬਾਹਰ ਆ ਜਾਓ, ਜਿੰਦਾ ਹੋ ਜਾਓ, ਔਰ ਉਹ ਤੁਹਾਡੇ ਜੀਵਨ ਦਾ ਪੋਰਸ਼ਨ ਬਣਨ ਜਾ ਰਹੀਆਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ। ਅਗਰ ਤੁਸੀਂ ਪ੍ਰਤੀਤ ਕਰੋਗੇ, ਤੁਸੀਂ ਪਰਮੇਸ਼ਵਰ ਦੀ ਮਹਿਮਾ ਨੂੰ ਦੇਖੋਗੇ। ਅੱਜ ਬਹੁਤ ਸਾਰੇ ਲੋਕ ਆ, ਉਹਨਾਂ ਨੂੰ ਲੱਗਦਾ ਕਿ ਸਾਡੇ ਜੀਵਨ 'ਚ ਕੰਮ ਨਹੀਂ ਹੋ ਰਿਹਾ। ਕੋਈ ਤਾਂ ਕਾਰਨ ਆ, ਕਿਉਂ ਨਹੀਂ ਕੰਮ ਹੋ ਰਿਹਾ। ਬਹੁਤ ਸਾਰੇ ਲੋਕ ਗਵਾਹੀਆਂ ਨਾਲ ਆ ਰਹੇ ਆ, ਉਹਨਾਂ ਦੇ ਜੀਵਨ 'ਚ ਗਵਾਹੀਆਂ ਕਿੱਦਾਂ ਬਣ ਰਹੀਆਂ, ਤੁਹਾਡੀਆਂ ਗਵਾਹੀਆਂ ਕਿਉਂ ਰੁਕੀਆਂ ਹੋਈਆਂ? ਉਹਨਾਂ ਲਈ ਪਰਮੇਸ਼ਵਰ ਜੀ ਜ਼ਿੰਮੇਵਾਰ ਨਹੀਂ ਆ। ਅਸੀਂ ਆਪਣੇ ਆਪ ਨੂੰ ਦੇਖਣਾ ਆ, ਜਾਂ ਤਾਂ ਪ੍ਰਤੀਤ ਕਰਨ ਵਿੱਚ ਲਿੱਸੇ ਆ, ਢਿੱਲੇ ਆ, ਮੱਠੇ ਆ, ਤੇ ਜਾਂ ਫਿਰ ਪ੍ਰਾਰਥਨਾ ਨਹੀਂ ਕਰਦੇ। ਪ੍ਰਾਰਥਨਾ ਕਰੋ, ਪ੍ਰਤੀਤ ਦੇ ਨਾਲ ਕਰੋ, ਪਰਮੇਸ਼ਵਰ ਦੇ ਵਿੱਚ ਭਰੋਸਾ ਰੱਖੋ ਔਰ ਆਪਣਾ ਰੈਗੂਲਰ ਟਾਈਮ ਸੈੱਟ ਕਰੋ। ਪ੍ਰਾਰਥਨਾ ਦਾ ਇੱਕ ਟਾਈਮ ਸੈੱਟ ਕਰੋ ਕਿ ਇਸ ਸਮੇਂ ਵਿੱਚ ਮੈਂ ਪ੍ਰਾਰਥਨਾ ਕਰਨੀ ਹੀ ਕਰਨੀ ਹੈ। ਦੇਖੋ, ਪ੍ਰਾਰਥਨਾ ਕਰਨਾ ਕੋਈ ਔਖਾ ਕੰਮ ਨਹੀਂ ਹੈ। ਜੇਕਰ ਤੁਸੀਂ ਕਹੋ ਕਿ ਮੈਂ 4 ਘੰਟੇ ਪ੍ਰਾਰਥਨਾ ਕਰਦਾ, ਪਰ ਹਫਤੇ 'ਚ ਇੱਕੋ ਦਿਨ 4 ਘੰਟੇ ਪ੍ਰਾਰਥਨਾ ਕਰੋ ਤੇ ਬਾਅਦ 'ਚੋਂ ਤੁਸੀਂ 4 ਮਿੰਟ ਵੀ ਨਾ ਕਰੋ, ਤੇ ਕੋਈ ਗੱਲ ਬਣਨ ਵਾਲੀ ਨਹੀਂ। ਪਰ ਤੁਸੀਂ ਆਪਣਾ ਨਿਤਨੇਮ ਬਣਾਓ, ਤੁਸੀਂ ਆਪਣੀ ਰੈਗੂਲਰ ਟਾਈਮਿੰਗ ਸੈੱਟ ਕਰੋ ਕਿ ਇਹ ਟਾਈਮ ਜਿਹੜਾ ਮੇਰਾ ਤੇ ਮੇਰੇ ਪ੍ਰਭੂ ਜੀ ਦਾ ਟਾਈਮ ਆ, ਇੰਨਾ ਟਾਈਮ ਮੈਂ ਪ੍ਰਾਰਥਨਾ ਕਰਨੀ ਆ, ਇੰਨਾ ਟਾਈਮ ਮੈਂ ਬਾਈਬਲ ਪੜ੍ਹਨੀ ਆ, ਔਰ ਪ੍ਰਤੀਤ ਵਿੱਚ ਮੈਂ ਬਣੇ ਰਹਿਣਾ ਹੈ ਕਿ ਜੋ ਵਚਨ ਦੇ ਵਿੱਚ ਲਿਖਿਆ ਉਹ ਸੱਚ ਆ। ਮੇਰਾ ਪਰਮੇਸ਼ਵਰ ਸੱਚਾ ਪਰਮੇਸ਼ਵਰ ਆ, ਮੇਰਾ ਪਰਮੇਸ਼ਵਰ ਜਿਉਂਦਾ ਪਰਮੇਸ਼ਵਰ ਆ, ਮੇਰੀਆਂ ਦੁਆਵਾਂ ਦਾ ਉੱਤਰ ਦੇਣ ਵਾਲਾ ਪਰਮੇਸ਼ਵਰ ਆ। ਅਗਰ ਇਸ ਭੈਣ ਦੇ ਜੀਵਨ ਦੇ ਵਿੱਚ ਗਵਾਹੀ ਬਣੀ ਆ, ਇਸ ਭਰਾ ਦੇ ਜੀਵਨ ਦੇ ਵਿੱਚ ਗਵਾਹੀ ਬਣੀ ਆ, ਤਾਂ ਨੈਕਸਟ ਟੈਸਟੀਮਨੀ ਮੇਰੀ ਹੋਏਗੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਔਰ ਤੁਸੀਂ ਦੇਖਿਓ, ਹਰ ਉਹ ਕੰਮ ਜੋ ਤੁਸੀਂ ਚਾਹੁੰਦੇ ਆ, ਉਹ ਪੂਰਾ ਹੋਏਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ। ਸੋ ਇਹ ਜਿਹੜਾ ਸੀਜ਼ਨ ਆ, ਇਹ ਪਰਮੇਸ਼ਵਰ ਦੀ ਮਹਿਮਾ ਨੂੰ ਦੇਖਣ ਦਾ ਸੀਜ਼ਨ ਆ। ਹਾਲੇਲੂਇਆ। ਔਰ ਪਰਮੇਸ਼ਵਰ ਤੁਹਾਡੀ ਮਹਿਮਾ ਨੂੰ ਵਧਾਉਣਗੇ ਜਦੋਂ ਤੁਸੀਂ ਪਰਮੇਸ਼ਵਰ ਦੀ ਮਹਿਮਾ ਕਰਨੀ ਸ਼ੁਰੂ ਕਰ ਦਿਓਗੇ। ਹਾਲੇਲੂਇਆ। ਉਹ ਲੋਕ ਜਿਹੜੇ ਅੱਜ ਤੁਹਾਡੀ ਗਰੀਬੀ ਤੇ ਹੱਸਦੇ ਆ, ਉਹ ਲੋਕ ਜਿਹੜੇ ਅੱਜ ਤੁਹਾਡੇ ਬੇਵਸ ਹੋਣ ਤੇ ਹੱਸਦੇ ਆ, ਤੁਹਾਡੀ ਲਾਚਾਰੀ ਤੇ ਹੱਸਦੇ ਆ, ਉਹ ਸ਼ਰਮਿੰਦੇ ਹੋਣਗੇ। ਔਰ ਤੁਹਾਡੀਆਂ ਕਮਜ਼ੋਰੀਆਂ, ਤੁਹਾਡੀਆਂ ਪਰੇਸ਼ਾਨੀਆਂ, ਤੁਹਾਡੀਆਂ ਬਿਮਾਰੀਆਂ, ਤੁਹਾਡੀ ਤੰਗੀ, ਤੁਹਾਡੀ ਗਰੀਬੀ, ਤੁਹਾਡੇ ਕਰਜ਼ੇ ਤੁਹਾਡੀ ਗਵਾਹੀ ਬਣਨਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ।
ਕਈ ਵਾਰੀ ਸਾਡੇ ਜੀਵਨ ਦੇ ਵਿੱਚ ਪ੍ਰੋਬਲਮ ਹੁੰਦੀ ਆ ਔਰ ਪ੍ਰਭੂ ਜੀ ਹੋਣ ਦਿੰਦੇ ਆ, ਇਸ ਲਈ ਕਿ ਕੱਲ ਨੂੰ ਉਹੀ ਤੁਹਾਡੀ ਟੈਸਟੀਮਨੀ ਬਣੇ। ਉਹ ਲੋਕ ਜਿਨ੍ਹਾਂ ਨੇ ਤੁਹਾਨੂੰ ਰੋਂਦਿਆਂ ਹੋਇਆਂ ਦੇਖਿਆ, ਉਹ ਜਦੋਂ ਤੁਹਾਨੂੰ ਹੱਸਦਿਆਂ ਹੋਇਆਂ ਦੇਖਣ ਤਾਂ ਤੁਹਾਡੇ ਪਰਮੇਸ਼ਵਰ ਦੀ ਮਹਿਮਾ ਕਰਨ। ਹਾਲੇਲੂਇਆ। ਉਦੋਂ ਜਾਣਨ ਕਿ ਸੱਚੀ ਇਹਨੂੰ ਇਸ ਸਮੱਸਿਆ ਚੋਂ ਕੋਈ ਮਨੁੱਖ ਬਾਹਰ ਕੱਢਣ ਵਾਲਾ ਨਹੀਂ ਸੀ, ਪਰ ਪਰਮੇਸ਼ਵਰ ਨੇ ਇਹਨੂੰ ਬਾਹਰ ਕੱਢਿਆ ਹੈ। ਹਾਲੇਲੂਇਆ। ਇਸ ਲਈ ਅੱਜ ਜੋ ਵੀ ਤੁਹਾਡੇ ਹਾਲਾਤ ਆ, ਜੋ ਵੀ ਤੁਹਾਡੇ ਸਿਚੁਏਸ਼ਨ ਆ, ਉਹ ਮਾੜੇ ਨਹੀਂ ਆ, ਉਹ ਕੱਲ ਦੀ ਗਵਾਹੀ ਆ। ਹਾਲੇਲੂਇਆ। ਇਸ ਲਈ ਜਿਹੜੀ ਤੁਹਾਡੀ ਬਿਮਾਰੀ ਆ, ਉਹਨੂੰ ਕਦੀ ਵੀ ਬਿਮਾਰੀ ਨਹੀਂ ਕਹਿਣਾ, ਉਹਨੂੰ ਕਹੋ ਇਹ ਮੇਰੀ ਟੈਸਟੀਮਨੀ ਆ। ਹਾਲੇਲੂਇਆ। ਕੋਈ ਸਿਕਨੈਸ ਆਉਂਦੀ ਆ ਨਾ, ਤਾਂ ਕੋਈ ਪੁੱਛੇ ਤੂੰ ਬਿਮਾਰ ਆ? ਨਹੀਂ, ਤੁਹਾਨੂੰ ਕਿਹਨੇ ਕਿਹਾ ਬਿਮਾਰ ਆ? ਇਹ ਤਾਂ ਗਵਾਹੀ ਰੈਡੀ ਹੋ ਰਹੀ ਹੈ, ਤਾਂ ਕੱਲ ਦੀ ਗਵਾਹੀ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਤੁਸੀਂ ਗਰੀਬੀ ਵਿੱਚ? ਨਹੀਂ, ਅਸੀਂ ਗਰੀਬੀ ਵਿੱਚ ਨਹੀਂ, ਅਸੀਂ ਗਵਾਹੀ ਦੇ ਵਿੱਚ ਆ, ਕਿਉਂਕਿ ਇਹ ਕੱਲ ਦੀ ਗਵਾਹੀ ਰੈਡੀ ਹੋ ਰਹੀ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਤੁਸੀਂ ਫਿਕਰਮੰਦ ਆ? ਨਹੀਂ, ਅਸੀਂ ਫਿਕਰਮੰਦ ਨਹੀਂ ਆ, ਅਸੀਂ ਗਵਾਹੀ ਦਾ ਪਾਰਟ ਪਲੇ ਕਰ ਰਹੇ, ਕਿਉਂਕਿ ਇਹ ਕੱਲ ਦੀ ਟੈਸਟੀਮਨੀ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਕਿਉਂਕਿ ਫੇਲੀਅਰ ਤੁਹਾਡਾ ਪੋਰਸ਼ਨ ਨਹੀਂ ਆ, ਤੁਸੀਂ ਫਤਿਹ ਦੇ ਨਾਲ ਆਪਣੇ ਹਾਲਾਤਾਂ ਦੇ ਵਿੱਚੋਂ ਬਾਹਰ ਆ ਰਹੇ ਆ। ਹਾਲੇਲੂਇਆ। ਪਰਮੇਸ਼ਵਰ ਇੱਕ ਸੁਨੇਹਾ ਦੇ ਰਹੇ ਆ ਕਿ ਜਿਹੜੇ ਬੂਹੇ, ਵਚਨ ਵਿੱਚ ਲਿਖਿਆ, ਜਿਹੜੇ ਬੂਹੇ ਪਰਮੇਸ਼ਵਰ ਖੋਲ੍ਹਦੇ, ਕੋਈ ਉਹਨਾਂ ਨੂੰ ਬੰਦ ਨਹੀਂ ਕਰ ਸਕਦਾ। ਹਾਲੇਲੂਇਆ। ਤੇ ਜਿਹੜੇ ਬੂਹੇ ਪਰਮੇਸ਼ਵਰ ਜੀ ਬੰਦ ਕਰ ਦੇਣ, ਉਹਨਾਂ ਨੂੰ ਕੋਈ ਖੋਲ ਨਹੀਂ ਸਕਦਾ। ਅੱਜ ਉਹ ਬੂਹੇ ਜਿਹੜੇ ਸ਼ੈਤਾਨ ਨੇ ਹੁਣ ਤੱਕ ਤੁਹਾਡੇ ਲਈ ਬੰਦ ਕੀਤੇ ਹੋਏ ਸੀ, ਜਾਂ ਤੁਹਾਡੇ ਗੁਨਾਹਾਂ ਦਾ ਕਰਕੇ ਜਿਹੜੇ ਤੁਹਾਡੇ ਜੀਵਨ ਦੇ ਵਿੱਚ ਬੰਦ ਸੀਗੇ, ਉਹ ਪਰਮੇਸ਼ਵਰ ਨੇ ਉਹਨਾਂ ਦੇ ਲਈ ਖੋਲੇ। ਕਿਹਨਾਂ ਦੇ ਲਈ? ਕਹਿੰਦਾ ਜਿਹਨੇ ਵਚਨ ਦੀ ਪਾਲਣਾ ਕੀਤੀ ਤੇ ਜਿਹੜਾ ਮੁੱਕਰਿਆ ਨਹੀਂ। ਹਾਲੇਲੂਇਆ। ਬਹੁਤ ਸਾਰੇ ਲੋਕ ਆ, ਉਹ ਮੁਸੀਬਤ ਦੇਖ ਕੇ ਫਿਸਲ ਜਾਂਦੇ ਆ, ਮੁੱਕਰ ਜਾਂਦੇ ਆ। ਉਹ ਕਹਿੰਦੇ ਨਹੀਂ ਨਹੀਂ, ਮੈਂ ਤੇ ਚਰਚ ਆਪ, ਮੈਂ ਤੇ ਇਹੀ ਦੇਖਣ ਗਿਆ ਸੀ ਵੀ ਉੱਥੇ ਕਿੱਦਾਂ ਕੰਮ ਹੁੰਦਾ ਆ। ਉਹ ਫਿਰ ਜਾਂਦੇ ਆ, ਉਹ ਉਹਨਾਂ ਲੋਕਾਂ ਦੇ ਨਾਲ ਸਟੈਂਡ ਕਰਦੇ ਆ ਜਿਹੜੇ ਲੋਕ ਪਰਮੇਸ਼ਵਰ ਦੇ ਕੰਮਾਂ ਦਾ ਮਜ਼ਾਕ ਉਡਾਉਂਦੇ ਆ। ਯਾਦ ਰੱਖਿਓ, ਇਹ ਬੂਹੇ ਉਹਨਾਂ ਲਈ ਨਹੀਂ ਓਪਨ ਹੋਏ, ਕਿਉਂਕਿ ਜੋ ਵਚਨ ਵਿੱਚ ਲਿਖਿਆ ਹੋਣਾ ਉਦਾਂ ਹੀ ਆ। ਬੇਸ਼ੱਕ ਤੁਹਾਡੇ ਲਈ ਬੂਹੇ ਖੁੱਲਣ ਦਾ ਐਲਾਨ ਹੋਇਆ ਆ, ਪਰ ਸਿਰਫ ਉਹਨਾਂ ਦੇ ਲਈ ਜਿਹੜੇ ਪ੍ਰਤੀਤ ਕਰਦੇ ਆ ਔਰ ਵਚਨ ਦੇ ਉੱਤੇ ਅੜੇ ਤੇ ਖੜੇ ਰਹਿੰਦੇ ਆ। ਹਾਲੇਲੂਇਆ। ਸਾਫ਼-ਸਾਫ਼ ਲਿਖਿਆ, ਕਹਿੰਦਾ ਇਸ ਲਈ ਜੋ ਤੈਨੂੰ ਕੁਝ ਸਮਰੱਥਾ ਹੈ ਅਤੇ ਤੈਂ ਮੇਰੇ ਵਚਨ ਦੀ ਪਾਲਣਾ ਕੀਤੀ ਅਤੇ ਮੇਰੇ ਨਾਮ ਦਾ ਇਨਕਾਰ ਨਹੀਂ ਕੀਤਾ। ਅਗਰ ਤੁਸੀਂ ਬਰਕਤਾਂ ਲੈਣੀਆਂ ਆ, ਆਸ਼ੀਸ਼ਾਂ ਲੈਣੀਆਂ ਆ, ਪਰਮੇਸ਼ਵਰ ਜੀ ਦੀ ਮਹਿਮਾ ਨੂੰ ਦੇਖਣਾ ਆ, ਤਾਂ ਖੁੱਲ੍ਹ ਦਿਲੀ ਦੇ ਨਾਲ ਸਭ ਦੇ ਸਾਹਮਣੇ ਅੰਗੀਕਾਰ ਕਰੋ ਕਿ ਯਿਸੂ ਮੇਰਾ ਮੁਕਤੀਦਾਤਾ ਆ। ਹਾਲੇਲੂਇਆ। ਤੁਸੀਂ ਜਦੋਂ ਯਿਸੂ ਮਸੀਹ ਜੀ ਨੂੰ ਆਪਣਾ ਮੁਕਤੀਦਾਤਾ ਸਵੀਕਾਰ ਕਰਦੇ ਆ, ਤੁਸੀਂ ਆਸ਼ੀਸ਼ ਦੇ ਦਰਵਾਜ਼ਿਆਂ ਨੂੰ ਖੋਲਦੇ ਆ, ਤੁਸੀਂ ਪਰਮੇਸ਼ਵਰ ਜੀ ਦੀ ਕਿਰਪਾ ਨੂੰ ਖੋਲਦੇ ਆ। ਦੇਖੋ, ਕਈ ਵਾਰੀ ਕੀ ਹੁੰਦਾ ਕਿ ਜਦੋਂ ਤੁਸੀਂ ਕਿਸੇ ਨੂੰ ਇੰਪ੍ਰੈਸ ਕਰਦੇ ਆ, ਤਦ ਤੁਹਾਡੇ ਜੀਵਨ ਦੇ ਵਿੱਚ ਉਹਦਾ ਫੇਵਰ ਜਿਹੜਾ ਆ ਉਹ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਜਦੋਂ ਤੁਸੀਂ ਕਿਸੇ ਨੂੰ ਖੁਸ਼ ਕਰ ਦਿੰਦੇ ਆ, ਜਦ ਤੱਕ ਤੁਸੀਂ ਪਰਮੇਸ਼ਵਰ ਜੀ ਨੂੰ ਖੁਸ਼ ਨਹੀਂ ਕਰੋਗੇ, ਤੁਸੀਂ ਪਰਮੇਸ਼ਵਰ ਦੀ ਆਸ਼ੀਸ਼ ਨੂੰ ਨਹੀਂ ਲੈ ਸਕੋਗੇ। ਤੁਸੀਂ ਪਰਮੇਸ਼ਵਰ ਦੇ ਜਿਹੜੀ ਬਰਕਤ ਆ, ਜਿਹੜੀਆਂ ਬਲੈਸਿੰਗਸ ਆ ਪਰਮੇਸ਼ਵਰ ਤੋਂ ਇੱਕ ਇਨਸਾਨ ਦੇ ਲਈ, ਤੁਸੀਂ ਉਹਨਾਂ ਨੂੰ ਨਹੀਂ ਲੈ ਸਕੋਗੇ। ਇੱਕ ਪਿਤਾ ਆਪਣੇ ਪਿਤਾ ਨੂੰ ਕਿਸੇ ਦੇ ਆਖੇ ਲੱਗ ਕੇ ਇਹ ਕਹਿ ਦੇਵੇ ਉਹਦੇ ਸਾਹਮਣੇ ਖਲੋ ਕੇ ਕਿ ਨਹੀਂ ਨਹੀਂ, ਇਹ ਮੇਰਾ ਪਿਤਾ ਨਹੀਂ ਹੈ, ਕੀ ਫਿਰ ਉਹਦੀ ਜਾਇਦਾਦ ਦਾ ਵਾਰਸ ਹੋ ਸਕਦਾ? ਉਹਦੀ ਜਾਇਦਾਦ ਚੋਂ ਹਿੱਸਾ ਲੈ ਸਕਦਾ? ਕਦੀ ਵੀ ਨਹੀਂ। ਪਰ ਅਗਰ ਉਹਨੇ ਆਪਣੇ ਪਿਤਾ ਦੀ ਜਾਇਦਾਦ ਦੇ ਵਿੱਚੋਂ ਕੁਝ ਲੈਣਾ ਆ, ਤਾਂ ਉਹਨੂੰ ਫਿਰ ਆਗਿਆਕਾਰੀ ਦੇ ਵਿੱਚ ਚੱਲਣਾ ਪੈਂਦਾ ਆ, ਉਹਨੂੰ ਆਪਣੇ ਪਿਤਾ ਦਾ ਦਿਲ ਖੁਸ਼ ਕਰਨਾ ਪੈਂਦਾ। ਔਰ ਜਿਹੜੇ ਬੱਚੇ ਆਪਣੇ ਬਾਪ ਦਾ ਦਿਲ ਖੁਸ਼ ਕਰਦੇ ਆ, ਬਾਪ ਔਖਾ ਹੋ ਕੇ ਵੀ ਉਹਨਾਂ ਦੇ ਲਈ ਬਰਕਤ ਰੱਖਦਾ ਆ। ਹਾਲੇਲੂਇਆ। ਤੇ ਜੇ ਅਸੀਂ ਸੰਸਾਰ ਦੇ ਮਾਤਾ ਪਿਤਾ ਇਦਾਂ ਕਰ ਸਕਦੇ ਆ, ਤੇ ਉਹ ਸਵਰਗੀ ਪਿਤਾ ਕਿੰਨਾ ਮਹਾਨ ਹੈ। ਹਾਲੇਲੂਇਆ। ਤਾਂ ਇਸ ਲਈ ਕਦੀ ਵੀ, ਕਦੀ ਵੀ ਚਾਰ ਬੰਦੇ ਖੜੇ ਹੋਣ ਤੇ ਤੁਹਾਨੂੰ ਉਹ ਪੁੱਛਣ ਵੀ ਸਾਨੂੰ ਪਤਾ ਲੱਗਾ ਤੂੰ ਚਰਚ ਨੂੰ ਜਾਂਦਾ ਆ, ਤਾਂ ਉੱਥੇ ਸ਼ਰਮਿੰਦੇ ਨਹੀਂ ਹੋਣਾ, ਕਦੀ ਵੀ ਸ਼ਰਮਿੰਦੇ ਨਹੀਂ ਹੋਣਾ। ਤੁਸੀਂ ਕੋਈ ਪਾਪ ਨਹੀਂ ਕਰ ਰਹੇ, ਤੁਸੀਂ ਕੋਈ ਗੁਨਾਹ ਨਹੀਂ ਕਰ ਰਹੇ। ਉਹ ਲੋਕ ਜਿਹੜੇ ਸ਼ਰੇਆਮ ਪਾਪ ਕਰਦੇ ਆ, ਉਹ ਸਿਰ ਚੱਕ ਕੇ ਤੁਰੇ ਫਿਰਦੇ ਆ। ਤੁਸੀਂ ਤਾਂ ਪਰਮੇਸ਼ਵਰ ਨੂੰ ਧਿਆਉਂਦੇ ਆ, ਤੁਸੀਂ ਕਿੰਨਾ ਹੀ ਉੱਚਾ ਸਿਰ ਚੱਕ ਕੇ ਤੁਰ ਸਕਦੇ ਆ। ਹਾਲੇਲੂਇਆ। ਉਹ ਲੋਕ ਜਿਹੜੇ ਸ਼ਰੇਆਮ ਨਸ਼ੇ ਕਰਦੇ ਆ, ਉਹ ਤੁਰੇ ਫਿਰਦੇ ਆ, ਤੇ ਤੁਹਾਨੂੰ ਕਾਹਦੀ ਸੰਗ? ਤੁਸੀਂ ਤਾਂ ਪਰਮੇਸ਼ਵਰ ਜੀ ਨੂੰ ਧਿਆਉਂਦੇ ਆ, ਤੁਸੀਂ ਮੰਨਦੇ ਆ, ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਣ ਕੇ ਧੀਆਂ ਭੈਣਾਂ ਦੀ ਇੱਜ਼ਤ ਕਰਨੀ ਸਿੱਖਦੇ ਆ, ਤੁਸੀਂ ਪਾਪ ਤੋਂ ਬਚਣਾ ਸਿੱਖਦੇ ਆ, ਗੁਨਾਹਾਂ ਤੋਂ ਪਾਸੇ ਰਹਿਣਾ ਸਿੱਖਦੇ ਆ, ਤੁਸੀਂ ਮਾਨ ਮਰਿਆਦਾ ਵਿੱਚ ਰਹਿਣਾ ਸਿੱਖਦੇ ਆ। ਫਿਰ ਤੁਹਾਨੂੰ ਕਿਉਂ ਸੰਗ ਆਏ ਪਰਮੇਸ਼ਵਰ ਦਾ ਜਿਹੜਾ ਇਕਰਾਰ ਕਰਨ ਦੇ ਲਈ? ਤਾਂ ਅਗਰ ਤੁਹਾਨੂੰ ਚਾਰਾਂ ਜਾਣਿਆਂ ਦੇ ਵਿੱਚ ਪੁੱਛਿਆ ਜਾਏ ਵੀ ਤੂੰ ਚਰਚ ਨੂੰ ਜਾਂਦਾ, ਉਹਨੂੰ ਕਹੋ ਹਾਂਜੀ, ਮੈਂ ਹਰ ਐਤਵਾਰ ਜਾਂਦਾ, ਜਿੱਦਣ ਤੁਸੀਂ ਜਾਣਾ ਹੋਇਆ ਮੈਨੂੰ ਦੱਸਿਓ, ਮੈਂ ਤੁਹਾਨੂੰ ਨਾਲ ਲੈ ਕੇ ਜਾਊਂਗਾ। ਹਾਲੇਲੂਇਆ। ਉਹਨੂੰ ਵੀ ਸੱਦਾ ਦਿਓ, ਜ਼ਰੂਰ ਦਿਓ, ਬਿਲਕੁਲ ਇਨਕਾਰ ਨਹੀਂ ਕਰਨਾ। ਜੇ ਕੋਈ ਤੁਹਾਨੂੰ ਪੁੱਛੇ ਚਰਚ ਦੇ ਵਿੱਚ ਕਹਿੰਦੇ ਬਹੁਤ ਚਮਤਕਾਰ ਹੁੰਦੇ, ਉਹਨੂੰ ਕਹੋ ਹਾਂਜੀ ਬਹੁਤ ਹੁੰਦੇ, ਸਾਡੇ ਨਾਲ ਚੱਲ ਕੇ ਤਾਂ ਵੇਖੋ। ਜਿੱਦਣ ਤੁਸੀਂ ਕਹੇ ਤੁਹਾਡੇ ਵੀ ਜੀਵਨ ਦੇ ਵਿੱਚ ਸ਼ੁਰੂ ਹੋ ਜਾਣੇ ਆ ਹੋਣੇ, ਆਓ ਚੱਲੀਏ। ਤੁਸੀਂ ਕਹੇ ਸੁਣੇ ਤੇ ਕਾਹਦੇ ਐਵੇਂ ਚਿੱਤ ਲਾਇਆ ਆ, ਅੱਖੀਂ ਚੱਲ ਕੇ ਦੇਖੋ ਕਿ ਉੱਥੇ ਕੰਮ ਹੁੰਦਾ ਆ। ਅਸੀਂ ਸੁਣਿਆ ਉੱਥੇ ਮੁਰਦੇ ਜੀਂਦੇ ਕਰ ਦਿੰਦੇ ਆ। ਹਾਂਜੀ, ਉੱਥੇ ਮੁਰਦੇ ਵੀ ਜਿੰਦਾ ਹੁੰਦੇ ਆ। ਅਸੀਂ ਵੀ ਤਾਂ ਮਰੇ ਹੀ ਪਏ ਸੀਗੇ, ਸਾਡਾ ਵੀ ਈਮਾਨ ਮਰ ਗਿਆ ਸੀ, ਸਾਡੀ ਆਸ ਮਰ ਗਈ ਸੀ, ਸਾਨੂੰ ਕੁਛ ਵੀ ਨਜ਼ਰ ਨਹੀਂ ਆਉਂਦਾ, ਅਸੀਂ ਬਸ ਤੁਰਦੇ ਫਿਰਦੇ ਸੀਗੇ, ਸਾਹ ਹੀ ਚੱਲਦੇ ਸੀ, ਹੋਰ ਕੁਛ ਨਹੀਂ ਸੀ। ਜੇ ਪਰਮੇਸ਼ਵਰ ਨੇ ਸਾਡੇ ਜ਼ਮੀਰ ਨੂੰ ਜ਼ਿੰਦਾ ਕਰ ਦਿੱਤਾ, ਸਾਡੇ ਆਤਮਾ ਨੂੰ ਜ਼ਿੰਦਾ ਕਰ ਦਿੱਤਾ, ਸਾਡੀ ਆਸ ਨੂੰ ਜ਼ਿੰਦਾ ਕਰ ਦਿੱਤਾ, ਤੇ ਹਾਂਜੀ ਉੱਥੇ ਮੁਰਦੇ ਜਿੰਦਾ ਹੁੰਦੇ ਆ। ਯਿਸੂ ਮੁਰਦਿਆਂ ਨੂੰ ਜ਼ਿੰਦਾ ਕਰਨ ਵਾਲਾ ਪਰਮੇਸ਼ਵਰ ਆ। ਹਾਲੇਲੂਇਆ।
ਹਾਲੇਲੂਇਆ, ਧੰਨਵਾਦ।
ਔਰ ਤੁਸੀਂ ਕਹੋ ਕਿ ਇਹ ਸੱਚੀ ਗੱਲ ਆ ਕਿ ਮੁਰਦੇ ਜ਼ਿੰਦਾ ਹੁੰਦੇ ਆ। ਹਾਲੇਲੂਇਆ। ਜਿਹੜਾ ਬੰਦਾ ਇਹ ਕਹਿੰਦਾ ਨਾ ਮੁਰਦੇ ਜ਼ਿੰਦਾ ਨਹੀਂ ਹੋ ਸਕਦੇ, ਉਹ ਇਹ ਕਹਿੰਦਾ ਕਿ ਪਰਮੇਸ਼ਵਰ ਦੇ ਵਿੱਚ ਸਾਮਰਥ ਨਹੀਂ ਹੈ।
ਪਰਮੇਸ਼ਵਰ ਸਭ ਕੁਝ ਕਰਨ ਦੇ ਲਈ ਸਮਰਥੀ ਆ। ਹਾਲੇਲੂਇਆ। ਉਹ ਆਤਮਿਕ ਮੁਰਦਿਆਂ ਨੂੰ ਵੀ ਜਿੰਦਾ ਕਰਨ ਦੇ ਲਈ ਸਮਰਥੀ ਆ ਔਰ ਉਹ ਸਰੀਰਕ ਮੁਰਦਿਆਂ ਨੂੰ ਜਿੰਦਾ ਕਰਨ ਦੇ ਲਈ ਵੀ ਸਮਰਥੀ ਆ। ਪਰ ਉਹ ਮਰਜ਼ੀ ਦਾ ਮਾਲਕ ਆ, ਉਹ ਜਾਣੇ ਉਹਨੇ ਕਿਹਨੂੰ ਜਿੰਦਾ ਕਰਨਾ ਤੇ ਕਿਹਨੂੰ ਨਹੀਂ ਕਰਨਾ। ਹਾਲੇਲੂਇਆ। ਕਿਉਂਕਿ ਮਨੁੱਖਾਂ ਨੂੰ ਤੇ ਉਹ ਕੰਟਰੋਲ ਕਰ ਸਕਦਾ, ਪਰ ਯਾਦ ਰੱਖਿਓ, ਪਰਮੇਸ਼ਵਰ ਜੀ ਨੂੰ ਕਦੀ ਕੋਈ ਕੰਟਰੋਲ ਨਹੀਂ ਕਰ ਸਕਦਾ।